ਜੇ ਮੂੰਹ ਨਹੀਂ ਮੱਥਾ ਨਹੀਂ ਭੈਣ ਦਾ ਕੋਈ ਆ ਕਾਜ ਚ ਚੁਗਣਾ ਜਾ ਕੇ ਭੈਣ ਦਾ ਦੂਜੇ ਕੁ ਦਿਨ ਲੱਗ ਜਾਂਦਾ ਬਾਊ ਬਾਊ ਬਾਊ। ਉਹ ਗੰਜਾ ਜਿਹਾ ਭੈਣ ਦਾ ਲ- ਐਡਾ ਭੈਣ ਚੋਦ ਤੂੰ ਦਾੜੀ ਵਧਾ ਕੇ ਬੈਠਾ ਉੱਤੋਂ ਗੰਜਾ ਮੁਸਲਮਾਨ ਭੈਣ ਚੋਦ।
ਭਾਈ Amritpal Singh Mehron ਦੇ ਸਮਝਾਉਣ ਤੋਂ ਬਾਅਦ ਕੱਲ੍ਹ Sukh Ratia ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵਾਰੀ ਫਿਰ ਲਾਈਵ ਆਇਆ। ਜਿਨ੍ਹਾਂ ਨੇ ਉਹ ਲਾਈਵ ਨਹੀਂ ਦੇਖਿਆ, ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਤੁਸੀਂ ਲਾਈਵ ਜ਼ਰੂਰ ਦੇਖਿਓ, ਜਿਸ ਲਾਈਵ ਦੇ ਵਿੱਚ Sukh Ratia ਨੇ ਪਹਿਲਾਂ ਦੀ ਤਰ੍ਹਾਂ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਲੋਕਾਂ ਨੇ ਵੀ ਕਿਹਾ ਕਿ ਤੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਝਾਉਣ ਤੋਂ ਬਾਅਦ ਵੀ ਨਹੀਂ ਸਮਝਿਆ। ਇਸ ਦਾ ਵੀ ਰਿਪਲਾਈ ਕੀਤਾ ਸੀ Sukh Ratia ਨੇ। ਤੇ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਭਾਈ Amritpal Singh Mehron ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕਰੀਆਂ ਨੇ, ਜਿਸ ਦੇ ਵਿੱਚ ਭਾਈ Amritpal Singh Mehron ਲਿਖਦੇ ਨੇ ਕਿ ਜਦੋਂ ਕਿਸੇ ਨਾਲ ਸਖਤੀ ਕਰਦੇ ਆ ਫਿਰ ਰੌਲਾ ਪੈ ਜਾਂਦਾ ਕਿ ਪਿਆਰ ਨਾਲ ਸਮਝਾ ਦਿੰਦੇ ਇੱਕ ਵਾਰ। ਮੈਂ ਤਾਂ ਇੱਕ ਵਾਰ ਨਹੀਂ ਦੋ ਵਾਰ ਸਮਝਾਇਆ ਸੀ ਵੀ ਆਹ ਗਾਲੀ ਗਲੋਚੀ ਤੋਂ ਬਾਜ਼ ਆ ਜਾਓ। ਫੋਨ ਤੇ ਤਾਂ ਇੱਦਾਂ ਰੋਂਦੇ ਸੀ ਜਿਵੇਂ ਸਾਰਾ ਟੱਬਰ ਮਰ ਗਿਆ ਹੋਵੇ। ਲੱਗਦਾ ਪਿਆਰ ਵਾਲੀ ਭਾਸ਼ਾ ਜਾਂ ਤਾਂ ਮੈਨੂੰ ਨਹੀਂ ਆਉਂਦੀ ਜਾਂ ਰਤੀਏ ਹੁਣਾਂ ਨੂੰ ਸਮਝ ਨਹੀਂ ਆਈ। ਚਲੋ ਦੂਜੇ ਲੋਟ ਸਹੀ। ਹੁਣ ਇੱਕ ਗੱਲ ਯਾਦ ਰੱਖਿਆ, ਆਉਣ ਜਾਣ ਦਾ ਖਰਚਾ ਲੈ ਕੇ ਜਾਵਾਂਗੇ ਹੁਣ, ਕਿਉਂਕਿ ਤੁਹਾਡੇ ਕਰਕੇ ਹੀ ਆਉਣ ਲੱਗੇ ਆਂਗੇ। ਇੱਥੇ ਭਾਈ Amritpal Singh Mehron ਨੇ ਇਹ ਕਹਿ ਦਿੱਤਾ ਕਿ ਹੁਣ ਮੈਂ ਬੰਬੇ ਆ ਰਿਹਾ ਗਾ Sukh Ratia ਦੀ ਸਰਵਿਸ ਕਰਨ। ਬਾਕੀ ਹੁਣ ਦੇਖਣਾ ਇਹ ਬਣਦਾ ਕਿ ਭਾਈ Amritpal Singh Mehron ਅੱਗੇ ਕੀ ਐਕਸ਼ਨ ਲੈਂਦੇ ਨੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ ਕਿ ਤੁਹਾਨੂੰ ਕੌਣ ਸਹੀ ਲੱਗਦਾ, ਕਿ ਭਾਈ Amritpal Singh Mehron ਸਹੀ ਲੱਗਦੇ ਨੇ ਜਾਂ Sukh Ratia ਸਹੀ ਲੱਗਦਾ, ਕਿਉਂਕਿ ਲੱਚਰਤਾ ਬਹੁਤ ਜ਼ਿਆਦਾ ਫੈਲ ਚੁੱਕੀ ਆ, ਇਸ ਨਾਲ ਆਪਣੇ ਬੱਚੇ ਬਹੁਤ ਵਿਗੜਦੇ ਨੇ। ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰੋ ਕਿ ਤੁਹਾਨੂੰ ਕੌਣ ਸਹੀ ਲੱਗਦਾ।